ਪਹਿਲਾ ਹਾਈ ਕਹਿੰਦਾ। ਉਹ ਨਹੀਂ, ਦੂਆ ਮੀਡੀਅਮ। ਖੇਤ ਗਿੱਲੇ ਆ ਬਾਈ। ਉਹ ਜੱਗੇ ਕੱਸਦੇ ਰੱਸਾ। ਲਓ ਜੀ ਬਾਈ, ਨੀਲਾ ਘੋੜਾ Special Edition 3630 4x4, 2025 model ਲੱਗੇ,
25 25।
2025 ਮਾਡਲ, ਸਿੰਪਲ।
100 ਘੰਟਾ ਚੱਲਿਆ ਹਲੇ।
100 ਘੰਟਾ ਚੱਲਿਆ ਪਿਆ ਬਾਈ।
Special Edition ਆਪਾਂ ਹੀ ਦਵਾਇਆ।
ਜੱਗੇ ਨਹੀਂ ਬਾਈ ਸੁੱਧ।
ਕੋਈ ਕਹਿੰਦਾ ਕਿਹੜਾ ਟਰੈਕਟਰ ਲਈਏ, ਮੈਂ ਕਿਹਾ ਨੀਲਾ ਘੋੜਾ ਲਿਆ ਜਾ ਕੇ। ਮੈਂ ਕਿਸੇ ਨੂੰ ਨਹੀਂ ਪੁੱਛਿਆ, ਲਿਆ ਕੇ ਖੜਾ ਦਿੱਤਾ ਸ਼ਾਮ ਨੂੰ।
ਲੈ,
ਟੀਕਾ ਨਹੀਂ ਲੱਗਿਆ ਪਿਆ ਤੇ ਟੀਕਾ Jagga boss ਵਾਲਾ।
ਟੀਕਾ ਲੱਗੇ ਵੇ।
ਨਾ,
ਕਿੰਨੇ ਘੰਟੇ ਚੱਲੇ ਪਏ?
126 ਘੰਟਾ।
126 ਘੰਟੇ। ਰੁਕੇ ਪਏ ਆ, ਰੁਕੇ ਪਏ ਆ। ਠੀਕ ਹੈ।
ਪਹਿਲੇ ਹਾਈ ਚ ਲੈ ਜਾਵਾਂ,
ਵੇਟ ਹੈਗਾ, ਵੇਟ
ਪਹਿਲੇ ਹਾਈ ਚ।
ਚੱਕ ਲੂ।
ਵੇਟ ਹਲੇ ਪਾਏ ਨੀ, ਟੀਕਾ ਵੀ ਨੀ ਲਵਾਇਆ ਹਲੇ ਤੇ।
ਪਹਿਲਾ ਹਾਈ ਕਹਿੰਦਾ। ਉਹ ਨਹੀਂ, ਦੂਆ ਮੀਡੀਅਮ। ਖੇਤ ਗਿੱਲੇ ਆ ਬਾਈ। ਸਿੰਪਲ 36 ਦੀ। ਜੱਗਾ ਬਣਾਉਂਦਾ ਨੇਰੀ। ਜੱਗੇ ਕਿਆ ਘੋਲਦਾ ਲੱਸੀ?
ਉਹ ਕੱਲ ਵਾਲਾ ਘਾਣਾ ਘੋਲਿਆ, ਅੱਜ ਇੱਧਰ ਘੋਲਿਆ ਬਾਲਟੀ 'ਚ।
ਅੰਕਲ ਬਾਈ, ਕੱਲ ਤੇਰਾ ਮੁੰਡਾ 3000 ਰੁਪਏ ਖਾਇਆ ਆ, ਸਬਸਿਡੀ ਮਿਲ ਲਈ, ਇਹਨੇ ਖਾ ਲਈ।
ਸਤਿ ਸ੍ਰੀ ਅਕਾਲ ਜੀ।
ਖਾਦਾ ਪੀਤਾ ਦੇਖਿਆ ਏ?
ਤੁਸੀਂ ਯਾਰ ਜ਼ਿਆਦਾ ਖਾਧਾ ਯਾਰ ਆਮਨੇ ਆ। ਹਾਂ, ਇਹਦੇ ਵਾਲਾ ਤਾਂ ਸਸਤਾ ਘਾਣਾ ਦਿਖਾਤਾ, ਜਿਹੜਾ ਤੁਸੀਂ ਸਾਲਾ ਇਹ ਦੂਏ ਲੋਟ ਦਾ ਖਾਧਾ।
ਇਹ ਜਿਹੜਾ ਇਹਨੇ ਆਪ ਖਾਧਾ ਉਹ ਨਹੀਂ ਦਿਖਾਇਆ ਖੂਬਤੀ। ਮਹਿੰਗਾ ਖਾਧਾ ਜਿਹੜਾ ਨੈਟੀਵ ਖਾਧੀ ਜਿਹੜੀ ਤੁਸੀਂ ਉਹ
ਲੱਤਾਂ ਨਹੀਂ ਦਿਖਾ ਹੋਈਆਂ।
ਲੱਤਾਂ ਨਹੀਂ ਦਿਖਾਈਆਂ। ਸਪਰੇਅ ਕਰਦੀ ਹੈ, ਮੈਂ ਕਿਹਾ ਨਿਸਰ ਗਈ ਜੀਰੀ।
ਬਈ ਚੱਕ ਦੋ ਫੱਟੇ, ਮੌਸਮ ਦਾ ਵੀ ਡਰ ਆ।
ਯਾਰ ਆ ਬੰਦਾ ਸੁਰਤਾ ਪਰਦਾ ਲੱਗਦਾ, ਜੱਗਾ ਕਹਿੰਦਾ ਚਮਕੌਰ ਤੇ ਲਿਆਇਆ ਹੈ।
ਇਹਦਾ ਬੰਦਾ ਇੱਕ ਨੰਬਰ ਆ ਇਹ ਤਾਂ।
ਹਾਂ।
ਆਹ ਬੰਦਾ ਲਿਆਂਦਾ
ਉਹ ਵੀ ਵਿਚਾਰਾ ਫੋਨ ਕਰਦੇ ਜਦੇ ਆ ਗਿਆ ਯਾਰ।
ਅੱਛਾ।
ਹਾਂ, ਬੰਦਾ ਉਹ ਵੀ ਘੈਂਟ ਆ।
ਚੱਲ ਕੰਮ ਸਰਨਾ ਚਾਹੀਦਾ।
ਕੰਮ ਕਰਨਾ ਚਾਹੀਦਾ।
ਆਹ ਚੀਜ਼ ਵਧੀਆ ਬਣਾਈ ਵੀ ਬਾਈ ਨੇ ਸਟੈਂਡ।
ਹਾਂ।
ਨਹੀਂ ਥੱਲੇ ਚੱਕਣਾ ਲੱਕ ਦੁਖਣ ਲੱਗ ਜਾਂਦਾ ਹੁਣ।
ਪਾਣੀ ਪਾ ਦਿਓ ਪੂਰਾ ਇਹਨੂੰ, ਫਿਰ ਬੰਦ ਚਲੇ ਜਾਂਦੀ ਆ।
ਮੈਂ ਭਾਈ ਬੰਦੇ ਆਏ ਸਪਰੇਅ ਵਾਲੇ। ਖਾਸਾ ਕੋ ਘੋਲਿਆ ਪਿਆ ਜੱਗੇ ਨੇ, ਪਤਾ ਨਹੀਂ ਮਹਿੰਦਰਾ ਮੁੰਦਰਾ ਕੰਪਨੀ ਕਿਹੜੀ ਇਹ।
ਉੱਤਮ ਸ਼੍ਰੀ ਰਾਮ।
ਸ਼੍ਰੀ ਰਾਮ ਉਹ ਕਿਆ ਹੁੰਦਾ?
ਕੰਪਨੀ ਆ।
ਹੋਰ ਦਾ ਪਟਾ ਹੁਣ ਕੈ ਪੰਪ ਰਹਿ ਗਏ ਹੋਰ?
ਬਸ ਆਹੀ ਦੋ ਆ।
ਆ ਦੋ ਹੀ ਕਹਿ ਰਹੇ ਹੋ ਗਏ ਹੈ। ਚੱਲ ਠੀਕ ਆ।
6 ਪੰਪ, 6 12 ਲੱਗ ਗਏ।
ਉਧਰ ਕਿੰਨੇ ਲਾਤੇ?
ਉਧਰ ਲਾਤੇ 12 ਇੱਕ ਲਾਤੇ, 6 ਇੱਕ ਲਾਤੇ, 18 ਲਾਤੇ।
ਮਹਾਰਾਜ ਅੱਜ ਦੇ ਦੇਵੇ, ਅੱਜ ਤੇ ਡਰ ਲੱਗਦਾ ਆ ਦੇਖਿਆ ਹੋਊਗਾ ਫਿਰ।
ਹੂੰ, ਹੈ ਇੱਧਰ ਨੂੰ ਬੱਦਲ ਆਇਆ।
ਆ ਇੱਧਰ ਬੱਦਲ ਆ ਗਿਆ ਮੈਂ
ਬਸ ਦੋ ਪੰਪ ਲਾ ਕੇ ਰੋਟੀ ਖਾ ਲਓ, ਪੂਰਾ ਹੋ ਜਾਊਗਾ ਨਾ ਫੇਰ ਤਾਂ। ਹਾਂ, ਬਸ ਕਰ ਦੋ ਪੂਰਾ।
ਬਾਹਰ ਕਰਦੇ ਖਾ ਲੈ ਰੋਟੀ।
ਨਾ ਭਾਈ
ਚਲੋ ਆ ਜਾਓ ਉੱਥੇ ਪਤਾ।
ਬੰਦੇ ਸਾਊ ਆ ਵਿਚਾਰੇ, ਮਿਲਦਾ ਨਹੀਂ ਹੈਗਾ ਨਹੀਂ ਸੀਜ਼ਨ ਮਾ ਬੰਦਾ।
ਕੱਲ੍ਹ ਤਾਂ ਤੁਸੀਂ ਬਹੁਤ ਖਰਚਾ ਕਰਾਤਾ ਮੁੰਡੇ ਦਾ, ਉਹਦਾ ਹੱਦ ਤੇ ਪਰੇ ਯਾਰ।
ਉਹ ਅੰਕਲ ਕੁਛ ਨਹੀਂ ਖਾਦਾ ਅਸੀਂ ਯਾਰ।
ਲੈ ਕੁਛ ਨਹੀਂ ਖਾਧਾ, ਇੰਨਾ ਖਰਚਾ ਕਰਾ।
ਭਾਈ ਅਸੀਂ ਚੱਲੇ ਘਰ ਨੂੰ। ਅੰਕਲ ਆਇਆ ਬੁੱਕ ਦਾ ਝੋਟਾ, ਛੋਟਾ ਝੋਟਾ ਬੁੱਕ ਦਾ ਆ।
ਹੈਂ? ਹਾਂ ਠੀਕ ਹੈ ਫਿਰ, ਬਾਹਰਲੀ ਯਾਰ ਬ੍ਰਾਂਡ ਬਾਹਰਲਾ।
ਤੂੰ ਐਂ ਕਰ ਅੰਕਲ, ਮੈਂ ਕੈਮਰਾ ਤਾਂ ਲਾਇਆ, ਹੁਣ ਤੂੰ ਆਪਣਾ ਮੋਟਰਸਾਈਕਲ ਲਾ ਦੇ, ਮੈਂ ਦੇਖਦਾ ਕਿੱਥੇ ਲਾਉਂਦਾ ਤੈਨੂੰ। ਕੇਸ ਉਲਝਿਆ ਵਾ ਜ਼ਿਆਦਾ।
ਮੇਰੇ ਤੇ ਲੱਗਣਾ ਨਹੀਂ ਇਹ।
ਲੱਗੂਗਾ ਕਿੱਥੇ? ਆ ਪੈਪ ਜਿਹਾ ਸਾਈਡ ਕਰਨਾ ਪੈਣਾ, ਖੜ ਜਾ ਫਿਰ ਇੱਕ ਮਿੰਟ।
ਐਂ ਕਰ
ਜਾਂ ਪੈਪ ਨੂੰ ਚੜਾ ਦਿੰਦੇ ਆ। ਉਹ ਪੰਪ ਚੱਕਣਾ ਪੈਣਾ, ਪੰਪ ਵਾਲੀ ਜਗ੍ਹਾ ਲੱਗੂ ਇਹ
ਕਿਆ ਆਜੂਗਾ ਨਹੀਂ ਯਾਰ, ਖੜ ਜਾ ਇੱਕ ਮਿੰਟ, ਇੱਕ ਮਿੰਟ, ਮੈਂ ਦੱਸਦਾ ਕਿਆ ਹੋਣਾ ਇਹਦਾ।
ਮੋਟਰਸਾਈਕਲ।
ਉਹ ਮੈਂ ਦੱਸਦਾ ਕਿਆ।
ਉਹ ਸਟਾਰਟ ਕਰਕੇ ਉੱਥੇ ਲਾ ਰਹੇ, ਇਹ ਸਿੱਧੇ ਹੀ ਖੜ ਜਾਣਾ।
ਉਹ ਖੜ ਜਾ ਤੂੰ, ਤੈਨੂੰ ਮੈਂ ਦੱਸਦਾ। ਬਹੁਤਾ ਲੋੜ ਹੀ ਨਹੀਂ ਕੰਮ ਦੀ, ਖੜ ਜਾ।
ਅੰਕਲ ਯਾਰ ਇੰਨੀ ਬਾਹਰ ਤਾਂ ਨਹੀਂ ਆਈ ਜੀਰੀ ਜਿੰਨਾ ਜੱਗਾ ਕਹੀ ਗਿਆ। ਨਿੱਸਰ ਗਈ, ਐ ਹੋ ਗਿਆ।
ਹੂੰ।
ਜਿੰਨਾ ਜੱਗਾ ਕਹੀ ਗਿਆ ਨਿੱਸਰ ਗਈ, ਉਨੀ ਨਿਸਰੀ ਤਾਂ ਨਹੀਂ ਜੀਰੀ ਹਲੇ। ਆ ਦੇ ਟੀਕੇ
ਪੂਰੀ ਦਾ ਗਲੂਕੋਸ ਆ ਪਿਆ।
ਕਿੱਥੇ ਦੇ ਲਿਆ ਇਹ? ਕੋਦਣ ਦਾ ਹੀ ਪਿਆ ਇਹ।
ਲੱਭ ਤੋੜੇ ਨੂੰ ਕਰਦੇ ਫਿਰ।
ਸਾਰਾ ਲਾ ਕੇ ਨਹੀਂ ਦੇਖਦੀ ਭਾਈ, ਪਰ ਇਹ ਨਿਸਰੀ ਵੀ ਹੈ।
ਹੈਗੀ ਜਿਹੜੀ ਨਿਸਰੇ ਉਹ ਐਤਕੀ ਨਹੀਂ ਉਹ ਗੱਲ ਹੈਗੀ। ਐਤਕੀ ਤਾਂ ਕੰਮ ਖਰਾਬ ਹੈ।
ਕਿਆ ਨਹੀਂ ਹੈਗੀ? ਲਾ ਦੀ ਹੁਣ ਪਿੱਛੇ ਨੂੰ ਖਿੱਚਾਂ।
ਖਿੱਚੇ ਯਾਰ ਮਾੜਾ ਜਿਹਾ। ਉਹ ਖਰਚਾ ਕਰਦੇ ਨੇ।
ਹਾਂ।
ਕਿਆ ਕਰੇ ਰੇ, ਇਹ ਤਾਂ ਸਟਾਰਟ ਵੀ ਨਹੀਂ ਹੋਣੇ ਨੇ, ਬੰਦ ਹੀ ਨਹੀਂ ਕਰਿਆ।
ਕਿਆ ਜੀ ਚਾਬੀ ਆਉਣਾ ਸ਼ੁਕਰ ਆ। ਇਹ ਮੱਥੇ ਪਰ ਲਾਈਟ ਆ, ਇਹਦਾ ਵੀ ਬਾਈ ਪੰਗਾ ਹੈ, ਜੇ ਚਾਬੀ ਆਉਂਦਾ ਇਹਦੀ ਵੀ ਬੈਟਰੀ ਖਾ ਜਾਂਦੀ ਹੈ।
ਹੂੰ।
ਹੂੰ ਸਟਾਰਟ ਕਰਕੇ ਲਾ ਅੰਕਲ ਯਾਰ ਉੱਪਰ ਬਹਿ ਕੇ।
ਨਹੀਂ ਯਾਰ,
ਹੂੰ।
ਮੈਂ ਕਹਿੰਦਾ ਖੰਭੇ ਕਿਲੇ ਲਾ ਰਹੇ ਆ ਟੇਢਾ ਕਰਕੇ ਅੰਕਲ। ਹੋਰ ਕਰਦੇ ਗਾਹਾਂ। ਖੰਭੇ ਕੰਨੀ ਟੇਢਾ ਕਰਦੇ। ਚੱਲ। ਕਿਵੇਂ ਲਾਇਆ ਅੰਕਲ? ਇਹ ਤਾਂ ਨਹੀਂ ਔਖਾ ਹੀ ਇਹਦਾ ਵਿਚਾਰੇ ਦਾ।
ਮੁਸ਼ਕਲ ਆ ਜੀ।
28 ਹੈ।
28 ਆ।
128 ਬਾਈ, ਇਹਦਾ ਮੁਸ਼ਕਿਲ ਆ ਵਿਚਾਰੀ ਦਾ ਵੀ ਹੈ ਨਹੀਂ ਉਹ ਬਾਈ। ਆ ਦੇਖੋ, ਝੁਲਸ ਰੋਗ ਪੈ ਗਏ ਇਹਨੂੰ ਹੁਣ, ਬਿਮਾਰੀਆਂ ਬੱਲ।
ਜਿੰਨਾ ਨਿਸਰਦੇ ਓਨਾ ਥੱਲੇ ਜਾਂਦੀ ਆ।
ਬਿਮਾਰੀ ਵਾਲਾ ਕੰਮ ਹੈ। ਲਓ ਜੀ ਬਾਈ, ਪਿੰਡ ਵਾਲੀ ਮੋਟਰ ਤੇ ਪਹੁੰਚੇ ਆ ਤੇ ਜੱਗੇ ਨੇ ਤਾਂ ਬਾਈ ਅੱਜ ਮੰਡ ਵਿੱਚ ਸਪਰੇਅ ਕਰਾਤੀ ਦਾਣੇ ਦੀ ਨਸਾਰੇ ਵਾਲੀ, ਤੇ ਦੋ ਤਿੰਨ ਹੁੰਦੀ ਆ ਬਾਈ ਜਿਹੜੀਆਂ ਵਧੀਆ ਸਪਰੇਅ। ਬਾਕੀ ਜਿਹੜੇ ਆਪਾਂ ਆਪਣੇ ਬੰਦੇ ਦੇ ਕਰਾਉਂਦੇ ਬਾਈ ਭਲਿਆਣ ਵਾਲਾ, ਉਹ ਪਤਾ ਨਹੀਂ ਕਿਆ ਗੱਲ ਆ, ਲਾਰੇ ਜਿਹੇ ਲਾਈ ਜਾਂਦਾ ਅੱਜ ਕੱਲ੍ਹ, ਅੱਜ ਕੱਲ੍ਹ। ਪਹਿਲਾਂ ਪ੍ਰਧਾਨ ਦੇ ਵੀ ਨਹੀਂ ਆਇਆ, ਜੱਗੇ ਦੇ ਵੀ ਨਹੀਂ ਆਇਆ, ਕੱਲ੍ਹ ਕੱਲ੍ਹ ਕਰੀ ਜਾਂਦਾ ਏ। ਤੇ ਹੁਣ ਆਪਾਂ ਵੀ ਬਾਈ ਇੱਧਰ ਗੇੜਾ ਮਾਰ ਕੇ ਆਉਂਦੇ ਵੀ ਆਪਣੇ ਕਿੰਨੀ ਕੁ ਆਈ ਗੋਭ ਦੇ ਵਿੱਚ, ਤੇ ਆਪਾਂ ਨੇ ਵੀ ਸਪਰੇਅ ਕਰਾਉਣੀ ਆ ਬਾਈ, ਟਾਈਮ ਜਾਈ ਆ ਹੁਣ, ਕਿਉਂਕਿ ਹੁਣ ਦਿਨ ਵੀ ਵਧੀਆ ਏ। ਜੇ ਮੌਸਮ ਖਰਾਬ ਹੋ ਗਿਆ ਫਿਰ ਕਈ ਦਿਨ ਹੋਣੀ ਨਹੀਂ ਹੈਗੀ। ਵਿੱਚ ਇਹਨੂੰ ਮੀਂਹ ਦੱਸੇ ਪਿਆ, ਧੁੱਪ ਵਾਲੇ ਮੌਸਮ 'ਚ ਹੋਣੀ ਆ। ਅੱਜ ਮੌਸਮ ਬਾਈ ਬਹੁਤ ਧੁੱਪ ਵਾਲਾ ਤਾਂ ਐਨ ਫੁੱਲ ਸਾਫ਼ ਮੌਸਮ। ਹਲੇ ਵੀ ਦੇਖ ਲਿਓ ਬਾਈ, 5 ਦੇ ਉੱਪਰ ਟਾਈਮ ਹੋ ਗਿਆ, ਫੁੱਲ ਧੁੱਪ ਪਈ ਆ ਐਨ ਕੈੜੀ ਪਰਛਾਵਾਂ। ਬਾਕੀ ਜਾ ਕੇ ਆਉਂਦੇ ਆ ਖੇਤ ਵਾਲੀ ਸਾਈਡ ਨੂੰ, ਤੁਹਾਨੂੰ ਦੇਖਦੇ ਫਿਰ ਕਿਆ ਕੰਡੀਸ਼ਨ ਹੈ। ਫਿਰ ਅੱਜ ਸਪਰੇਅ ਵੀ ਲੈ ਕੇ ਆਉਣੀ ਬਾਈ ਸ਼੍ਰੀ ਚਮਕੌਰ ਸਾਹਿਬ ਤੋਂ। ਦੇਖਦੇ ਆ ਬਾਈ, ਸ਼ਾਇਦ ਨੈਟੀਵੋ ਹੀ ਲਿਆਈਏ ਬਾਈ, ਨਟੀਵੋ ਪਤਾ ਨਹੀਂ, ਉਹ ਵੀ ਵਧੀਆ ਸਪਰੇਅ ਆ, ਜਾਂ ਐਮੀ ਸਟਾਰ ਟੌਪ ਦੇਖਦੇ ਆ ਵਧੀਆ ਜਿਹੜੀ ਹੋਈ ਦੋਹਾਂ 'ਚ ਤੇ, ਜਾਂ ਮਹਿੰਦਰਾ ਕੰਪਨੀ ਦੀ ਵੀ ਆਈ, ਕਈ ਕੰਪਨੀ ਦੇ ਸਪਰੇਅ ਆ ਵਧੀਆ ਵਧੀਆ, ਦੇਖਦੇ ਵੀ ਕਿਹੜੀ ਵਧੀਆ ਹੈ, ਲਿਆ ਕੇ ਵੀ ਬੰਦਿਆਂ ਨੂੰ ਕਹਿ ਕੇ ਕਰਾਈਏ ਸਪਰੇਅ ਬਾਈ, ਕਿਉਂਕਿ ਹੁਣ ਟਾਈਮ ਹੈ। ਚੱਲਦੇ ਬਾਕੀ ਉੱਧਰ ਨੂੰ ਹੁਣ ਗੇੜਾ ਮਾਰਨ, ਦਿਖਾਉਂਦੇ ਤੁਹਾਨੂੰ ਬਾਈ ਵੀ ਗੋਭ ਮਾ ਆਈ ਜਾਂ ਨਹੀਂ ਆਈ। ਮਹਿਕ ਵਾਲੀ ਬਾਈ ਥੋੜ੍ਹਾ ਜਿਹਾ ਫਰਕ ਹੈ, 3-4 ਦਿਨ ਲੇਟ ਲੱਗੀ ਆ। ਜਿਹੜੇ ਆਪਣੇ ਸੂਏ ਪਾਰ ਹੈ, ਉਹ ਮਹਿਕ ਤੇ ਇੱਕ ਦਿਨ ਪਹਿਲਾਂ ਲੱਗੀ ਹੈ। ਆਹ 2-3 ਦਿਨ ਦਾ ਫਰਕ ਹੈ ਬਾਈ। ਤਾਂ ਕਰਕੇ ਜੇ 10% ਨਿਸਰ ਗਈ ਬਾਈ, ਤਾਂ ਹੀ ਸਪਰੇਅ ਕਰਨੀ ਹੈ। ਬਹੁਤਾ ਛੇਤੀ ਕਰੇ ਦਾ ਵੀ ਫਾਇਦਾ ਨਹੀਂ ਹੈਗਾ। ਬਾਕੀ ਪਾਣੀ ਪੂਣੀ ਬਾਈ ਹੈ ਨਹੀਂ, ਧਾਨ ਸਭ ਨੇ ਸੁੱਕੇ ਹੀ ਰੱਖੇ ਵੇ ਆ, ਕਿਉਂਕਿ ਆਹ ਟਾਈਮ 'ਚ ਜੇ ਗੋਭ ਮਾ ਹੋਵੇ ਤਾਂ ਪਾਣੀ ਦੀ ਲੋੜ ਆ, ਨਹੀਂ ਤਾਂ ਫਿਰ ਜੇ ਜ਼ਿਆਦਾ ਪਾਣੀ ਤੇ ਬਿਮਾਰੀਆਂ ਹੀ ਪੈਂਦੀਆਂ ਬਾਈ, ਉੱਲੀ ਰੋਗ, ਹੋਰ ਕਈ ਬਿਮਾਰੀਆਂ ਪੈਂਦੀਆਂ। ਬਾਕੀ ਬਾਈ ਹੇਠਾਂ ਸਫਾਈ ਕਰਤੀ ਦੀ, ਦੇਖੋ ਵੱਟਾਂ ਦੀ, ਤੁਰਨਾ ਸੌਖਾ ਹੋਇਆ ਪਿਆ ਝੱਟ ਮਾਰ ਕੇ।
ਉਰੇ ਤੇ ਦੇਖੋ ਬਾਈ, ਐਨ ਪਈਆਂ ਡੌਲਾਂ ਸਾਫ, ਜਿੱਧਰ ਨੂੰ ਮਰਜ਼ੀ ਲੰਘ ਜਾਓ। ਨਹੀਂ ਤਾਂ ਖੇਤ ਮਾ ਬਾਈ ਆਏ ਨਹੀਂ ਹੁੰਦਾ ਜੇ ਡੌਲਾਂ ਖਰਾਬ ਹੋਵੇ। ਸਫਾਈ ਨਾਲ ਹੀ ਆ ਸਾਰਾ ਕੁਝ। ਦੇਖੋ ਕਿਆ ਕਰੂੰਗੀ ਸਪਰੇਅ ਵੀ ਇਹਦੇ ਮੂਹਰੇ ਬਾਈ, ਇਹ ਹੱਥੀਂ ਮਿਹਨਤ ਹੋਈ ਵੀ ਸਾਰੀ। ਲੈ ਭਾਈ ਦੇਖੋ ਫਿਰ ਹੁਣ ਕਿੰਨੀ ਕੁ ਗੋਭ ਚ ਆਈ ਵੀ ਬਾਈ, ਇਹ ਸਾਈਡ ਪਰ ਤੇ ਆਪਣੇ ਵਾਲੀ ਜੀਰੀ। ਤਕਰੀਬਨ ਤਕਰੀਬਨ ਬਾਈ ਹੁਣ ਕਾਫੀ ਬੱਲਾਂ ਦਿਖਦੀਆਂ ਸਾਈਡ ਪਰ ਤੇ, ਤਾਂ ਹੁਣ ਵਿਚਾਲੇ ਵੀ ਦੇਖਣੇ ਪੈਣੇ ਵਿੱਚ ਤੇ ਇਕੱਠੀ ਹੋਈ ਵੀ ਬਾਈ ਐਂ ਜੀਰੀ, ਕਿਉਂਕਿ ਗੋਭ ਦੇ ਵਿੱਚ ਹੈ। ਜਾਂ ਬੱਲਾਂ ਬਾਹਰ ਆ ਗਈਆਂ ਖੁੱਲ ਜਾਣੀਆਂ। ਦੇਖੋ ਹੁਣ ਉੱਪਰ ਤੇ ਐਨ ਸਿੱਧੀ ਸਿੱਧੀ ਦਿਖਦੀ ਇਕੱਠੀ ਹੋਈ ਵੀ। ਮਹਿਕ ਵਾਲੀ ਵੀ ਬਾਈ ਆ ਗਈ, ਇਹ ਥੋੜੀ ਜਿਹੀ ਘੱਟ ਆਈ ਹੈ ਤੇ ਆਹ ਸਾਈਡ ਜ਼ਿਆਦਾ ਆਈ ਵੀ ਹੈ। ਉੱਦਾਂ ਬਾਈ ਪਾਣੀ ਪੂਣੀ ਨਹੀਂ ਲਾਇਆ, ਦੇਖੋ ਸੁੱਕੀ ਪਈ ਹੈ ਧਰਤੀ, ਕਿਉਂਕਿ ਲਾਈਟ ਵੀ ਨਹੀਂ ਆਈ ਬਾਈ ਹੁਣ ਕਈ ਦਿਨ ਹੋ ਗਏ। ਥੋੜਾ ਜਿਹਾ ਫਾਲਟ ਚੱਲਦਾ ਰਿਹਾ ਲਾਈਟ ਦੇ ਵਿੱਚ। ਸਪਰੇਅ ਕਰਾ ਕੇ ਫਿਰ ਪਾਣੀ ਭਰ ਦੇਣਾ। ਲੈ, ਵਿਚਾਲੇ ਵੀ ਕੋਈ ਕੋਈ ਡੱਕਾ ਨਿਸਰ ਵੀ ਗਿਆ ਬਾਈ, ਦੇਖੋ ਕੋਈ ਕੋਈ ਰਹਿੰਦਾ ਹਲੇ। ਬਾਕੀ ਧਾਨ ਬਾਈ ਬਹੁਤ ਵਧੀਆ ਖੜੇ ਆ ਵੀ, ਕੱਦ ਕਾਠ ਵੀ ਵਧੀਆ, ਐਨ ਵਧੀਆ ਲੱਗਦੇ ਆ, ਰੂਹ ਖੁਸ਼ ਹੁੰਦੀ ਆ। ਉੱਦਾਂ ਵੀ ਬਰਾਬਰ ਆ, ਬਿਮਾਰੀ ਠਮਾਰੀ ਤੇ ਕਿਰਪਾ ਬਾਬੇ ਨਾਨਕ ਦੀ। ਜਿਹੜੀ ਬਾਈ ਵਧੀਆ ਸਪਰੇਅ ਹੈ, ਜੇ ਇੱਕ ਵਾਰ ਹੋ ਜਵੇ ਨਾ, ਪੱਤਾ ਸਾਰਾ ਹੀ ਹੇਠ ਤੇ ਲੈ ਕੇ ਉੱਪਰ ਤੱਕ ਹਰਾ ਰਹਿੰਦਾ ਹੈ। ਫਿਰ ਉੱਲੀ ਰੋਗ ਹੋਰ ਬਿਮਾਰੀਆਂ ਘੱਟ ਲੱਗਦੀਆਂ ਏ। ਵੀ ਪੈਸੇ ਤਾਂ ਲੱਗਦੇ ਥੋੜੇ ਜਿਹੇ ਵੱਧ, ਆਮ ਸਪਰੇਅ ਗਿਲ ਤੇ ਥੋੜੀ ਬਹੁਤੀ ਮਹਿੰਗੀ ਹੁੰਦੀ ਆ, ਪਰ ਰਿਜ਼ਲਟ ਵਧੀਆ। ਜੇ ਜ਼ਿਆਦਾ ਕੱਖ ਹੋਵੇ ਬਾਈ ਚੂਹਾ ਵੀ ਆਉਂਦਾ ਹੈ। ਸਫਾਈ ਨਾਲ ਦੇਖੋ ਜਿੱਧਰ ਨੂੰ ਵੀ ਦੇਖਦੇ ਐਨ ਸਾਫ਼ ਪਈ ਹੈ ਵੀ ਵਧੀਆ ਵੀ ਲੱਗਦਾ। ਲੈ, ਤੋਤਾ ਹੋ ਗਿਆ ਬਾਈ, ਤੋਤਾ ਭੱਜਿਆ ਫਿਰਦਾ ਦੇਖੋ ਕਿਹੜੇ ਹਿਸਾਬ ਨਾਲ। ਲਓ ਜੀ ਬਾਈ, ਅੱਜ ਆਹ ਮੋਟਰਸਾਈਕਲ ਆਪਣੇ ਹੱਥ ਲੱਗਿਆ ਪਿਆ, ਦੂਆ ਵੀਰ ਲੈ ਕੇ ਗਿਆ ਪਿਆ। ਇਹ ਵੀ ਬਾਈ ਪੁਰਾਣਾ ਖੁੰਡ ਹੈ, 2006 ਮਾਡਲ ਹੈ। ਇੱਕ ਵਾਰ ਬਾਈ ਇਹ ਬਹੁਤ ਧੂੰਆਂ ਮਾਰਨ ਲੱਗ ਗਿਆ ਤਾ, ਹਟਦਾ ਹੀ ਨਹੀਂ ਤਾ ਧੂੰਆਂ ਮਾਰਨੇ ਤੇ। ਦੋ ਤਿੰਨ ਵਾਰ ਇਹ ਇੰਜਣ ਕਰਾਤਾ ਤਾ। ਉੱਤੇ ਬਾਅਦ ਮਾ ਫਿਰ ਬੋਲਟ ਵਾਲੇ ਬੰਦੇ ਨੇ ਕਿਹਾ, ਕਹਿੰਦਾ ਵੀ ਇਹਦਾ ਆਪਾਂ ਪਿਸਟਨ ਕਿੱਟ ਜੀ ਪਾ ਕੇ ਦੇਖ ਲੈਂਦੇ ਬਾਈ। ਆਹ ਪਾਇਆ ਤਾ ਉੱਤੇ ਬਾਅਦ ਮਾ ਜਿਹੜਾ ਗੱਬੇ ਵਾਲਾ ਕਾਲਾ ਜਿਹਾ। 2 ਸਾਲ ਹੋ ਗਏ, ਜਿੰਨਾ ਮਗਲੈਲ ਪਾਉਂਦੇ ਉਨਾ ਹੀ ਨਿਕਲਦਾ ਏ, ਕੋਈ ਮਗਲੈਲ ਨਹੀਂ ਚੱਕਦਾ। ਨਾਲੇ ਜਦ ਦੇ ਟਾਈਮ 'ਚ ਬਾਈ ਇਹ 1100 ਰੁਪਏ ਦੀ ਕਿੱਟ ਪਈ ਤੀ, 2000 ਰੁਪਏ ਦਾ ਹੋਰ ਸਮਾਨ ਲੱਗਿਆ ਤਾ। ਨਹੀਂ ਇੰਜਣ ਬਣਾਉਣ 'ਤੇ ਜ਼ਿਆਦਾ ਪੈਸੇ ਲੱਗ ਜਾਂਦੇ ਆ, ਸਾਈਜ਼ ਬੜਾ ਕਰੀ ਜਾਂਦੇ, ਫੇਰ ਵੀ ਧੂੰਆਂ ਮਾਰੀ ਜਾਂਦਾ ਏ। ਪਰ ਵੀ ਦੇਖ ਲਓ ਵੀ ਕਿੱਟ ਪਾਈ ਵੀ ਇੰਨੀ ਸੈੱਟ ਬਹਿ ਗਈ, ਹੁਣ ਤੱਕ ਧੂੰਆਂ ਨਹੀਂ ਮਾਰਿਆ। ਐਨ ਪਿਆ ਬਾਈ, ਇੱਕ ਨੰਬਰ ਚੱਲਦਾ ਇੰਜਣ ਉਂਜਣ ਵੀ। ਹੁਣ ਨਹੀਂ ਤਾਂ ਉਹਨੂੰ ਇੱਕ ਅੱਧਾ ਵਿਕ ਜਾਣਾ ਤਾਂ ਵੀ ਮਗਲੈਲ ਚੱਕਣੇ ਤੇ ਹਟ ਗਿਆ, ਤਾਂ ਹੀ ਬਚਿਆ ਪਿਆ ਇਹ। ਪੁਰਾਣਾ ਖੁੰਡ ਪੈਸ਼ਨ ਪਲੱਸ ਬਾਈ। ਜਦ ਹੀਰੋ ਹੋਂਡਾ ਬਾਈ ਭਾਈ ਭਾਈ ਤੇ, ਹੁਣ ਹੀਰੋ ਵੀ ਅਲੱਗ ਹੋ ਗਿਆ, ਹੋਂਡਾ ਵੀ ਅਲੱਗ ਹੋ ਗਿਆ। ਜਦ ਦਾ ਖੁੰਡ ਹੈ ਪੁਰਾਣਾ ਇਹ ਪੈਸ਼ਨ ਪਲੱਸ।